ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਅੱਜ ਦਾ ਵਿਸ਼ੇਸ਼ ਦਿਨ ਧੰਨ ਧੰਨ ਭਗਤ ਸ਼੍ਰੀ ਧੰਨਾ ਜੀ, ਆਪ ਜੀ ਨੂੰ ਉਸ ਦੇ ਜਨਮ ਦਿਨ ਦੀਆਂ ਮੁਬਾਰਕਾਂ ਸਮੂਹ ਸੰਗਤਾਂ ਨੂੰ ਹੋਵਣ। ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਆਪ ਜੀ ਦਾ ਆਗਮਨ ਚੌਦਾਂ ਸੌ ਸੋਲਾਂ ਈਸਵੀ ਨੂੰ ਪਿਤਾ ਸ਼੍ਰੀ ਭੋਲਾ ਜੀ ਤੇ ਮਾਤਾ ਸ਼੍ਰੀ ਧੰਨੋ ਜੀ ਦੀ ਪਾਕ ਪਵਿੱਤਰ ਗੋਦ ਅੰਦਰ ਪਿੰਡ ਧੁਆਨ ਕਲਾਂ, ਜ਼ਿਲ੍ਹਾ ਟਾਂਕ, ਰਾਜਸਥਾਨ ਵਿੱਚ ਹੋਇਆ। ਆਪ ਜੀ ਬਚਪਨ ਤੋਂ ਸਿੱਧੇ ਸਾਦੇ ਸਿਰਕੀ ਸੁਭਾਅ ਦੇ ਜੱਟ ਪਰਿਵਾਰ ਵਿੱਚੋਂ ਸਨ। ਰੋਜ਼ਾਨਾ ਪਸ਼ੂ ਚਰਾਉਣ ਜਾਇਆ ਕਰਨਾ। ਰਸਤੇ ਵਿੱਚ ਬ੍ਰਾਹਮਣ ਤਲੋਚਨ ਪੰਡਤ ਨੂੰ ਠਾਕਰਾਂ ਦੀ ਪੂਜਾ ਕਰਦਿਆਂ ਵੇਖ ਕੇ ਇੱਕ ਠਾਕਰ ਆਪਣੇ ਘਰ ਵਿੱਚ ਲੈ ਜਾਂਦਾ। ਉਸ ਵੇਲੇ ਉਹਨਾਂ ਦੀ ਉਮਰ ਬਾਰਾਂ ਸਾਲ ਦੀ ਸੀ, ਜਿਸ ਵੇਲੇ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਆਪ 'ਤੇ ਹੋਈ। ਸੈ ਨਾਈ ਬਦਕਾਰੀਆਂ ਘਰ ਘਰ ਸੁਣਿਆ ਪਿਆਰਿਓ, ਜਿਸ ਵੇਲੇ ਉਹਨੇ ਭਗਤੀ ਕੀਤੀ ਤੇ ਪਰਮੇਸ਼ਰ ਨੂੰ ਪਾ ਲਿਆ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪ ਜੀ ਦੇ ਤਿੰਨ ਸ਼ਬਦ ਦਰਜ ਨੇ ਔਰ ਆਪ ਜੀ ਨੇ ਬਹੁਤ ਆਪਣਾ ਨਾਮ ਕਮਾਇਆ ਔਰ ਭਗਤੀ ਭਾਵਨਾ ਦੇ ਨਾਲ ਭੋਲੇ ਭਾਏ ਮਿਲੇ ਰਘੁਰਾਇਆ, ਪਰਮਾਤਮਾ ਪ੍ਰਾਪਤ ਹੋਇਆ। ਲੋਕਾਂ ਨੇ ਧੰਨੇ ਦਾ ਕਾਰੋਬਾਰ ਵੇਖਿਆ, ਕੰਮਕਾਰ ਚੜ੍ਹਦੀ ਕਲਾ ਦੇ ਵਿੱਚ ਹੋਣ ਲੱਗ ਪਏ ਪਿਆਰਿਓ। ਉਸ ਵੇਲੇ ਸਹਿਜੇ ਸਹਿਜੇ ਇਹ ਗੱਲ ਉਸ ਪੰਡਤ ਦੇ ਕੋਲ ਵੀ ਪਹੁੰਚ ਗਈ, ਜਿਸ ਨੇ ਕਿ ਉਸ ਨੂੰ ਠਾਕਰ ਦੇ ਕੇ ਇੱਕ ਗਊ ਉਹਦੇ ਕੋਲੋਂ ਲਵੇਰੀ ਲਈ ਸੀ ਅਤੇ ਹੋਰ ਵੀ ਗਾਹੇ ਬਗਾਹੇ ਉਹਦੇ ਕੋਲੋਂ ਵਗਾਰਾ ਲੈਂਦਾ ਸੀ। ਗੁਰੂ ਸਵਾਰਿਓ, ਜਿਸ ਵੇਲੇ ਧੰਨਾ ਆਪਣੇ ਖੇਤਾਂ ਦੇ ਵਿੱਚ ਫਿਰਦਾ ਹੈ ਤੇ ਪੰਡਤ ਉਹਦੇ ਕੋਲ ਜਾ ਕੇ ਵੇਖਦਾ ਤੇ ਪੰਡਤ ਉਹਨੂੰ ਦੱਸਦਾ, ਧੰਨਿਆ ਕਿੱਥੇ ਆ ਤੇਰਾ ਰੱਬ, ਮੈਨੂੰ ਵੀ ਵਿਖਾ, ਉਸ ਦਾ ਰੰਗ ਰੂਪ ਕਿਹੋ ਜਿਹਾ ਹੈ, ਉਸ ਦਾ ਕੱਦ ਕਾਠ ਕੈਸਾ ਹੈ, ਉਹ ਕੈਸਾ ਲੱਗਦਾ ਹੈ। ਤੇ ਧੰਨਾ ਕਹਿਣ ਲੱਗਾ, ਕਹਿੰਦਾ ਰਾਮ ਭਗਵਾਨ ਜਿਹਾ ਈ, ਮਥੁਰਾ ਦੇ ਕਾਹਨ ਜਿਹਾ ਈ, ਉਹਦੀਆਂ ਸੋਹਣੀਆਂ ਗੱਲਾਂ ਕਰਦਾ, ਮਨਮੋਹਣੀਆਂ ਗੱਲਾਂ, ਸੋਹਣਾ ਬਲਦਾਂ ਨੂੰ ਸੋਟੀਆਂ ਨਹੀਂ ਮਾਰਦਾ, ਆਓ ਅੱਖੀਂ ਜਾ ਕੇ ਵੇਖ ਧੰਨ ਭਗਤਾ, ਤੇਰਾ ਕਿਵੇਂ ਭਗਵਾਨ ਗਊਆਂ ਚਾਰਦਾ। ਤੇਰਾ ਦਿੱਤਾ ਹੋਇਆ ਭਗਵਾਨ ਵੇਖ ਕਿਸ ਤਰ੍ਹਾਂ ਗਊਆਂ ਵੀ ਚਾਰੀ ਜਾਂਦਾ ਈ, ਨੱਕੇ ਵੀ ਮੋੜੀ ਜਾਂਦਾ ਈ।
ਕਿਆਰਿਓ ਕਿਆਰੀ ਪਾਣੀ ਲਾ ਕੇ ਤੇ ਬਲਦ ਦੀ ਉਹਦੀ ਕਿਰਪਾ ਦੇ ਨਾਲ ਖੂਹ ਦੇ ਉੱਤੇ ਜੁੱਤੇ ਹੋਏ ਚੱਲ ਰਹੇ ਨੇ। ਫਿਰ ਕਹਿਣ ਲੱਗਾ ਕਹਿਣ ਲੱਗਾ ਧੰਨਿਆ ਦੱਸ, ਉਹਦੇ ਕੱਪੜੇ ਕੈਸੇ ਨੇ, ਵੇਖਣ ਚਾਖਣ ਨੂੰ ਉਹ ਕਿਸ ਤਰ੍ਹਾਂ ਦਾ ਲੱਗਦਾ ਹੈ, ਕਿਸ ਤਰ੍ਹਾਂ ਦਾ ਉਹਦਾ ਰੋਹਬ ਆ ਜਿਹੜਾ ਬਲਦ ਆਪੇ ਹੀ ਚੱਲੀ ਜਾਂਦੇ, ਕਿਸ ਤਰ੍ਹਾਂ ਦਾ ਉਹਦਾ ਰੋਹਬ ਆ ਕਿ ਗਾਵਾਂ ਜਿਹੜੀਆਂ ਉਹ ਆਪੇ ਮੁੜੀਆਂ ਆਉਂਦੀਆਂ। ਤੇ ਬੇਨਤੀ ਕਰਦਾ ਧੰਨੇ ਅੱਗੇ, ਕਹਿੰਦਾ ਕਿਹੋ ਜਿਹਾ ਤਣ ਦਾ ਜਾਮਾ, ਮਾਲਕ ਕੇ ਜਾਪੇ ਕਾਮਾ। ਮਾਲਕ ਵਰਗਾ ਲੱਗਦਾ ਹੈ ਕਿ ਕਾਮਿਆਂ ਵਰਗਾ ਲੱਗਦਾ ਹੈ? ਤੇ ਧੰਨਾ ਕਹਿੰਦਾ ਮੇਰਾ ਤੇ ਉਹ ਰੱਬ ਹੈ, ਮੇਰੇ ਵਾਸਤੇ ਉਹ ਰੱਬ ਵਰਗਾ ਲੱਗਦਾ ਹੈ। ਸੋ ਅਖੀਰ ਉਸਨੇ ਬੈਠ ਕੇ ਵਿਚਾਰ ਚਰਚਾ ਕੀਤੀ ਤੇ ਪੁੱਛਿਆ ਕਿ ਤੂੰ ਕਿਸ ਤਰੀਕੇ ਦੇ ਨਾਲ ਪਾਇਆ? ਕਹਿੰਦਾ ਜਿੱਦਣ ਦਾ ਤੂੰ ਠਾਕਰ ਦਿੱਤਾ ਪ੍ਰਸ਼ਾਦੇ ਰੱਖ ਕੇ ਉਹਦੇ ਅੱਗੇ ਬੈਠਾ ਸੀ, ਬੜੀਆਂ ਮਿੰਨਤਾਂ ਕੀਤੀਆਂ, ਬੜੀਆਂ ਤਰਲੇ ਕੀਤੇ, ਕੰਮਕਾਰ ਵੀ ਛੱਡ ਕੇ ਬੈਠਾ ਰਿਹਾ, ਪਰ ਤੇਰੇ ਵਾਲਾ ਦਿੱਤਾ ਭਗਵਾਨ ਨਹੀਂ ਆਇਆ। ਅਖੀਰ ਮੈਨੂੰ ਕਿਸੇ ਤੋਂ ਸਮਝ ਲੱਗੀ, ਜਦੋਂ ਮੈਂ ਪੁੱਛਿਆ ਕਿ ਜਿਹੜੇ ਦੂਜੇ ਭਗਤ ਸੀ ਉਹਨਾਂ ਨੇ ਕਿਵੇਂ ਪਾਇਆ, ਤਾਂ ਫਿਰ ਮੈਨੂੰ ਦੱਸਿਆ ਗਿਆ ਕਿ ਸੈਣ ਨਾਈ ਬੁੱਤਕਾਰੀਆਂ ਉਹਨ ਘਰ ਘਰ ਸੁਣਿਆ। ਤੇ ਇਹ ਗੱਲ ਜਿਹੜੀ ਜਦੋਂ ਮੇਰੇ ਸਮਝ 'ਚ ਪਈ ਕਿ ਭਗਤੀ ਕਰਨ ਤੋਂ ਬਗੈਰ, ਸਿਮਰਨ ਕਰਨ ਤੋਂ ਬਗੈਰ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਫਿਰ ਗੁਰਬਾਣੀ ਦੇ ਵਿੱਚ ਦਰਜ ਹੈ ਪਿਆਰਿਓ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਧੰਨਾ ਵੱਡੇ ਭਾਗਾਂ ਵਾਲਾ ਹੋ ਗਿਆ ਜਦੋਂ ਉਸਨੂੰ ਪਰਮਾਤਮਾ ਦੀ ਪਰਮਾਤਮਾ ਦੀ ਪ੍ਰਾਪਤੀ ਹੋ ਗਈ। ਪਰ ਮੇਰੇ ਵਰਗਾ ਪੰਡਤ ਅਜੇ ਵੀ ਵੇਖ ਰਿਹਾ ਹੈ, ਕਿਉਂਕਿ ਉਹਦੀ ਰੋਜੀ ਰੋਟੀ ਦਾ ਸਵਾਲ ਹੈ, ਉਹ ਆਪਣੀ ਰੋਜੀ ਰੋਟੀ ਦੇ ਹਿਸਾਬ ਨਾਲ ਚੱਲਦਾ ਹੈ। ਤੇ ਧੰਨੇ ਨੇ ਭੋਲੇ ਭਾਏ ਮਿਲੇ ਰਘੁਰਾਇਆ, ਧੰਨੇ ਨੇ ਭੋਲੇ ਭਾ ਹੀ ਉਸ ਪਰਮੇਸ਼ਰ ਨੂੰ, ਉਸ ਪਰਮਾਤਮਾ ਨੂੰ ਪਾ ਲਿਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਪਾਤਰ ਬਣ ਗਿਆ। ਸੋ ਪਿਆਰਿਓ, ਇਹ ਸੀ ਭਗਤ ਧੰਨਾ, ਜਿਸ ਨੇ ਭਗਤੀ ਕਰਕੇ ਗੁਰੂ ਨੂੰ, ਅਕਾਲ ਪੁਰਖ ਪਰਮਾਤਮਾ ਨੂੰ ਧਿਆ ਕੇ ਪਾ ਲਿਆ ਔਰ ਅੱਜ ਧੰਨੇ ਦਾ ਸਾਰੇ ਜਹਾਨ 'ਤੇ ਨਾਮ ਹੈ। ਔਰ ਉਸ ਪੰਡਤ ਨੂੰ ਜਿਹਨੇ ਲਾਲਚ ਵਸ ਆਣ ਕੇ ਇੱਕ ਪੱਥਰ ਉਸ ਨੂੰ ਪਕੜਾ ਦਿੱਤਾ ਸੀ, ਅੱਜ ਉਹਦਾ ਨਾਂ ਇੰਨਾ ਪ੍ਰੇਮ ਸਤਿਕਾਰ ਨਾਲ ਨਹੀਂ ਲਿਆ ਜਾਂਦਾ ਜਿੰਨਾ ਤੱਕ ਧੰਨੇ ਭਗਤ ਦੀ ਜੈ ਜੈਕਾਰ ਹੋ ਰਹੀ ਹੈ।
ਭਗਤ ਧੰਨਾ ਜੀ।
ਧੰਨਾ ਭਗਤ ਡੰਗਰ ਚਾਰਦਾ ਹੈ, ਬਾਹਰ ਜੰਗਲਾਂ ਬੇਲਿਆਂ ਦੇ ਵਿੱਚ ਵਿਚਰਦਾ ਹੈ, ਰੱਬ ਨੂੰ ਮੰਨਣ ਦੀ ਸੋਝੀ ਨਹੀਂ, ਸਮਝ ਨਹੀਂ। ਲੰਘਦਾ ਲੰਘਦਾ ਇੱਕ ਮੰਦਰ ਦੇ ਕੋਲੋਂ ਲੰਘਿਆ ਤੇ ਕੀ ਵੇਖਦਾ, ਇੱਕ ਪੰਡਤ ਟੱਲੀਆਂ ਵਜਾ ਰਿਹਾ ਏ, ਪੱਥਰਾਂ ਨੂੰ ਦੁੱਧ ਨਾਲ ਨਵਾ ਰਿਹਾ ਹੈ, ਮੱਥੇ ਤੇ ਤਿਲਕ ਲਾਉਂਦਾ ਹੈ, ਉਹਨਾਂ ਦੇ ਮੱਥੇ ਤੇ ਤਿਲਕ ਲਾਉਂਦਾ, ਉਹਨਾਂ ਦੀ ਆਰਤੀ ਬੰਦਗੀ ਕਰਦਾ, ਧੂਪ ਧਖਾਉਂਦਾ ਹੈ। ਹੁਣ ਨਿੱਤ ਦਾ ਹੀ ਧੰਨੇ ਭਗਤ ਦਾ ਉੱਧਰੋਂ ਲੰਘਣਾ ਹੈ ਤੇ ਨਿੱਤ ਦਾ ਹੀ ਪੰਡਤ ਜੀ ਦਾ ਉਹਦਾ ਇਹ ਨਿਤਨੇਮ ਸੀ ਉਸ ਵੇਲੇ ਕਰਨਾ। ਇੱਕ ਦਿਨ ਧੰਨੇ ਨੇ ਪੁੱਛ ਲਿਆ, ਕਹਿਣ ਲੱਗਾ, ਪੰਡਤ ਜੀ ਇਹ ਕੀ ਕਰਦੇ ਹੋ? ਕਹਿੰਦਾ, ਮੈਂ ਠਾਕਰਾਂ ਨੂੰ ਖੁਸ਼ ਕਰਦਾ ਹਾਂ। ਕਹਿੰਦਾ, ਕਿਹੜੇ ਠਾਕਰ ਨੇ? ਵੱਟੇ ਪਏ ਅਗਲੇ ਬੰਨੇ ਵਿਖਾਏ। ਕਹਿੰਦਾ, ਠਾਕਰ ਨੇ, ਇਹਨਾਂ ਨੂੰ ਪ੍ਰਸੰਨ ਕਰਦਾ, ਇਹਨਾਂ ਨੂੰ ਦੁੱਧ ਨਾਲ ਨਵਾਉਣਾ ਹੈ। ਵੈਸੇ ਤਾਂ ਉਸ ਵੇਲੇ ਉਹਦੀ ਚਾਲ ਸੀ ਕਿ ਇਹ ਗਾਵਾਂ ਲੈ ਕੇ ਜਾਂਦਾ ਤੇ ਇਹਦੇ ਮਨ ਦੇ ਵਿੱਚ ਵੀ ਆਏਗਾ ਕੋਈ ਪੰਜ ਸੱਤ ਕਿਲੋ ਦੁੱਧ ਪਾ ਜਿਆ ਕਰੇਗਾ। ਕਹਿੰਦਾ, ਠਾਕਰਾਂ ਨੂੰ ਦੁੱਧ ਨਾਲ, ਸੁੱਚੇ ਦੁੱਧ ਨਾਲ ਨਵਾਈਦਾ, ਧੂਫ ਅਗਰਬੱਤੀ ਕਰੀਦੀ ਆ, ਤਿਲਕ ਲਾਈਦੇ ਆ, ਇਹਨਾਂ ਦੀ ਪੂਜਾ ਕਰੀਦੀ ਹੈ। ਤੇ ਕਹਿਣ ਲੱਗਾ ਕਿ ਮੈਂ ਵੀ ਕਰ ਸਕਦਾ। ਕਹਿੰਦਾ, ਤੂੰ ਵੀ ਕਰ ਸਕਦਾ, ਤੂੰ ਕਿਉਂ ਨਹੀਂ ਕਰ ਸਕਦਾ? ਕਹਿੰਦਾ, ਫਿਰ ਇੱਕ ਠਾਕਰ ਮੈਨੂੰ ਦੇ ਦੇ। ਚੋਖੇ ਠਾਕਰ ਅੱਗੇ ਰੱਖੇ ਹੋਏ ਸਨ। ਕਹਿੰਦਾ, ਇੱਕ ਤੂੰ ਵੀ ਲੈ ਜਾ। ਵਿਧੀ ਵਿਧਾਨ ਦੱਸਿਆ ਕਿ ਇਸ ਤਰ੍ਹਾਂ ਇਹਦੀ ਸੇਵਾ ਕਰਨੀ ਆ, ਸੁਚਮ ਦੇ ਨਾਲ ਕਿਵੇਂ ਇਹਨਾਂ ਨੂੰ ਨਵਾਉਣਾ ਹੈ, ਕਿਵੇਂ ਇਹਨਾਂ ਨੂੰ ਧੂਪ ਬੱਤੀ ਕਰਨੀ, ਕਿਵੇਂ ਤਿਲਕ ਲਾਉਣਾ ਹੈ ਤੇ ਕਿਵੇਂ ਇਹਨਾਂ ਨੂੰ ਰੱਖਣਾ ਹੈ। ਜਦੋਂ ਪਿਆਰਿਓ ਸਾਰੀ ਗੱਲਬਾਤ ਸਮਝਾਤੀ, ਧੰਨਾ ਪੱਥਰ ਲੈ ਕੇ ਡੰਗਰਾਂ ਮਗਰ ਗਿਆ। ਜਦੋਂ ਘਰੇ ਆਇਆ ਲੈ ਕੇ ਇੱਕ ਸਥਾਨ ਜਗ੍ਹਾ ਬਣਾਈ, ਉਹ ਜਗ੍ਹਾ ਤੇ ਰੱਖ ਕੇ ਭਗਤੀ ਕਰਨੀ ਜੁਟ ਗਿਆ। ਤੇ ਜਿਸ ਵੇਲੇ ਪਿਆਰਿਓ ਸਾਰਾ ਤਾਨ ਉਹਨੇ ਲਾ ਲਿਆ, ਹੁਣ ਠਾਕਰਾਂ ਦੇ ਵਿੱਚੋਂ ਕੁਝ ਪ੍ਰਾਪਤੀ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ ਪਿਆਰਿਓ? ਗੁਰਬਾਣੀ ਅਨੁਸਾਰ ਸਤਿਗੁਰੂ ਕਹਿ ਦਿੰਦੇ ਨੇ ਗੁਰਬਾਣੀ ਦੇ ਵਿੱਚ, ਲੈ ਪਾਹਣ ਲੈ ਗਲ ਲਟਕਾਏ। ਕਹਿੰਦਾ ਪੱਥਰ ਨੂੰ ਗਲ 'ਚ ਲਟਕਾ ਕੇ ਛਾਲ ਮਾਰੇਗਾ ਪਾਣੀ 'ਚ, ਕਹਿੰਦਾ ਪੱਥਰ ਵੀ ਡੁੱਬ ਜਾਏਗਾ ਤੇ ਤੂੰ ਵੀ ਡੁੱਬ ਜਾਏਗਾ। ਪੱਥਰਾਂ ਦੇ ਵਿੱਚੋਂ ਪ੍ਰਾਪਤੀ ਕੀ ਹੋਣੀ ਸੀ? ਸਹਿਜੇ ਸਹਿਜੇ ਵਿਚਰਦਿਆਂ ਵਿਚਰਦਿਆਂ ਉਹਨੇ ਸੁਣਿਆ ਕਿ ਫਲਾਣਾ ਭਗਤ ਕਿਵੇਂ ਹੈ, ਸੈਣ ਭਗਤ ਕਿਵੇਂ ਅੱਗੇ ਲੱਗਾ ਸੀ, ਦੂਜੇ ਭਗਤ ਨੇ ਕਿਵੇਂ ਤਰੱਕੀ ਕੀਤੀ। ਸਾਰੇ ਭਗਤਾਂ ਦਾ ਪਿਆਰਿਓ ਸੁਣਿਆ, ਗੁਰਬਾਣੀ ਦੇ ਵਿੱਚ ਦਰਜ ਹੈ। ਫਿਰ ਉਹ ਧੰਨੇ ਭਗਤ ਨੇ ਸੈਣ ਨਾਈ ਬੁਤਕਾਰੀਆਂ ਉਨ ਘਰ ਘਰ ਸੁਣਿਆ ਹਿਰਦੇ ਵਸਿਆ ਪਾਰ ਬ੍ਰਹਮ।
ਜਦੋਂ ਉਹਨੇ ਸੁਣਿਆ ਕਿ ਉਹਨੇ ਭਗਤੀ ਕੀਤੀ ਆ ਤੇ ਪਰਮਾਤਮਾ ਦੀ ਪ੍ਰਾਪਤੀ ਹੋਈ ਹੈ, ਤੇ ਫੇਰ ਪਿਆਰਿਓ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲੱਗਾ। ਕਹਿੰਦਾ ਨਹੀਂ, ਪੱਥਰਾਂ ਚੋਂ ਪ੍ਰਾਪਤੀ ਨਹੀਂ ਹੋਣੀ, ਕਿਉਂ ਸਾਨੂੰ ਤਾਂ ਇਹੀ ਸਿਖਾਇਆ ਜਾਂਦਾ ਨਾ ਕਿ ਪੱਥਰਾਂ ਦੇ ਵਿੱਚੋਂ ਭਗਵਾਨ ਨੇ ਹੱਥ ਬਾਹਰ ਕੱਢੇ ਤੇ ਉਹਨੇ ਰੋਟੀ ਪ੍ਰਾਪਤ ਕੀਤੀ ਤੇ ਖਾਧੀ। ਪਿਆਰਿਓ ਨਹੀਂ, ਗੁਰਬਾਣੀ ਅਨੁਸਾਰ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਫਿਰ ਧੰਨੇ ਨੂੰ ਪ੍ਰਾਪਤੀ ਹੋ ਗਈ ਪਰਮਾਤਮਾ ਦੀ। ਹੁਣ ਭੋਲਾ ਸੀ, ਕਹਿਣ ਲੱਗਾ ਬੱਲੇ ਪਹਿਲਾਂ ਪ੍ਰਸ਼ਾਦਾ ਛਕੇਗਾ ਫਿਰ ਗੱਲ ਬਣਨੀ। ਹੁਣ ਅਕਾਲ ਪੁਰਖ ਪਰਮਾਤਮਾ ਨੂੰ ਮੰਨਣੀ ਪਈ, ਭਗਤ ਦੇ ਹੱਥਾਂ ਦਾ ਪ੍ਰਸ਼ਾਦਾ ਛਕਿਆ ਤੇ ਕਹਿੰਦਾ ਹੁਣ ਦੱਸ। ਕਹਿੰਦਾ ਹੁਣ ਮੈਂ ਤੇ ਇੱਥੇ ਬੈਠਾ ਤੇ ਉਹ ਗਾੜੀ ਦੇ ਉੱਤੇ ਜਾ ਕੇ ਬਹਿ, ਖੂਹ ਚੱਲਦਾ ਹੈ, ਬਲਦ ਖਲੋ ਗਏ ਆ। ਹੁਣ ਗਾੜੀ ਦੇ ਉੱਤੇ ਬਹਿ ਗਿਆ ਹੈ ਪਰਮਾਤਮਾ। ਕੀ ਵੇਖਦਾ ਹੈ ਕਿ ਇੱਕ ਬੰਨੇ ਕਿਆਰਾ ਟੁੱਟਦਾ ਹੈ, ਇੱਕ ਬੰਨੇ ਪਾਣੀ ਲਾਈ ਬੈਠਾ, ਦੂਜੇ ਬੰਨੇ ਲਾਉਣਾ। ਕਹਿੰਦਾ ਥੋੜ੍ਹਾ ਜਿਹਾ ਇਹਨਾਂ ਦੇ ਖੋਪੇ ਜੇ ਬੰਨ੍ਹ ਦੇ ਅੱਖਾਂ ਦੇ ਉੱਤੇ ਤੇ ਆ ਜਾ ਇੱਧਰ, ਆਪਾਂ ਕਿਆਰੇ ਵੀ ਮੋੜੀਏ। ਗੱਲਾਂ ਕਰਦਿਆਂ ਕਰਦਿਆਂ ਕਹਿੰਦਾ ਉਹ ਗਾਵਾਂ ਬੜੀ ਦੂਰ ਚਲੇ ਗਈਆਂ ਨੇ, ਮੋੜਾ ਵੀ ਲਾਇਆ ਭੱਜ ਕੇ। ਭੋਲਾ ਸੀ ਪਿਆਰਿਓ, ਸਾਰੇ ਕੰਮ ਕੀਤੇ ਤੇ ਜਿਸ ਵੇਲੇ ਉਸ ਪੰਡਤ ਨੂੰ ਪਤਾ ਲੱਗਾ ਕਿ ਧੰਨੇ ਨੂੰ ਪਰਮਾਤਮਾ ਮਿਲ ਗਿਆ, ਬੜਾ ਹੈਰਾਨ ਹੋਇਆ ਮੇਰੇ ਵਰਗਾ। ਕਹਿਣ ਲੱਗਾ ਐਵੇਂ ਕਿਵੇਂ ਹੋ ਸਕਦਾ, ਵੇਖਾਂ ਜਾ ਕੇ। ਜਾ ਕੇ ਪਿਆਰਿਓ ਜਦੋਂ ਵੇਖਿਆ ਤੇ ਵੇਖਣਾ ਕੀ ਆ, ਖੂਹ ਚੱਲਦਾ ਪਿਆ, ਬਲਦ ਚੱਲਦੇ ਪਏ, ਦਿਸੀ ਜਾਂਦਾ, ਡੰਗਰ ਆਪੇ ਅਗਲੇ ਬੰਨਿਓ ਮੁੜੇ ਆਉਂਦੇ ਦੇਖਦੇ ਨੇ, ਪਾਣੀ ਜਿਹੜਾ ਖਾਲੇ ਦੇ ਵਿੱਚ ਜਾਂਦਾ ਵੀ ਨਜ਼ਰ ਆਉਂਦਾ ਹੈ। ਤੇ ਧੰਨਾ ਦੱਸਦਾ ਉਹਨੂੰ, ਕਹਿੰਦਾ ਉਹ ਵੇਖ ਪਰਮਾਤਮਾ ਜਾਂਦਾ ਪਿਆ ਈ। ਕਹਿੰਦਾ ਮੈਨੂੰ ਤਾਂ ਨਜ਼ਰ ਨਹੀਂ ਆਉਂਦਾ। ਕਹਿੰਦਾ ਮੈਨੂੰ ਦਿਸਦਾ ਪਿਆ, ਤੈਨੂੰ ਕਿਉਂ ਨਹੀਂ ਦਿਸਦਾ? ਕਹਿਣ ਦਾ ਭਾਵ ਅੱਖ ਵੀ ਵੇਖਣ ਵਾਲੀ ਬਣਾਉਣੀ ਪੈਂਦੀ ਹੈ। ਤੇ ਅੱਖ ਬਣਦੀ ਕਿਵੇਂ ਪਿਆਰਿਓ? ਜਦੋਂ ਪਰਮੇਸ਼ਰ ਨਾਲ ਜੁੜਾਂਗੇ ਉਦੋਂ ਬਣੇਗੀ। ਜਬ ਲਗ ਮੇਰੀ ਮੇਰੀ ਕਰਾਏ, ਤਬ ਲਗ ਕਾਜ ਏਕ ਨਹੀਂ ਸਰਾਏ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੇ ਆਏ। ਜਿਸ ਦਿਨ ਅਸੀਂ ਮੈਂ ਮੇਰੀ ਨੂੰ ਮਾਰ ਲਿਆ, ਪਰਮਾਤਮਾ ਮਿਲ ਗਿਆ ਪਿਆਰਿਓ, ਜੜ੍ਹਾਂ ਮਿਲ ਗਈਆਂ, ਰੁੱਖ ਮਿਲ ਗਿਆ, ਫੁੱਲ ਪੱਤੇ ਆਪੇ ਵਿੱਚੇ ਆ ਜਾਣਗੇ। ਤੇ ਜਦੋਂ ਮੰਗੀਏ ਪਿਆਰਿਓ ਕੱਲਾ ਫਲ, ਤੇ ਫਿਰ ਫਲ ਹੀ ਪ੍ਰਾਪਤ ਹੋਵੇਗਾ ਨਾ, ਛਾਂ ਥੋੜ੍ਹਾ ਪ੍ਰਾਪਤ ਹੋ ਜਾਏਗੀ। ਫਿਰ ਤੇ ਆਪਣੇ ਜੰਮੂ ਵਾਂਗੂ ਪੱਤੇ ਤਾਂ ਝੜੀ ਜਾਂਦੇ ਆ ਨਾ। ਤੇ ਜੇ ਜੜ੍ਹਾਂ ਹੋਣਗੀਆਂ, ਪਾਣੀ ਪਊਗਾ, ਸਹਿਜੇ ਸਹਿਜੇ ਨਵੀਆਂ ਕਰੂੰਬਲਾਂ ਨਿਕਲ ਆਉਣਗੀਆਂ, ਪਰਮੇਸ਼ਰ ਤਾਂ ਹਾਜ਼ਰ ਹੀ ਰਹੇਗਾ ਨਾ।
ਸੋ ਕਹਿਣ ਦਾ ਭਾਵ ਕਿ ਪਰਮੇਸ਼ਰ ਤੋਂ ਮੰਗੀਏ, ਨਾਮ ਸਿਮਰਨ ਮੰਗੀਏ ਔਰ ਨਾਮ ਸਿਮਰਨ ਦੇ ਨਾਲ ਸਾਰੀ ਪ੍ਰਾਪਤੀ ਹੋ ਜਾਵੇਗੀ। ਧੰਨੇ ਨੇ ਇਸ ਤਰ੍ਹਾਂ ਕਰਕੇ ਪਰਮੇਸ਼ਰ ਨੂੰ ਪਾ ਲਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਅਸੀਂ ਸਤਿਗੁਰੂ ਤੋਂ ਪ੍ਰਾਪਤੀਆਂ ਕਰਨੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਸੱਚੇ ਪਾਤਸ਼ਾਹ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।